ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ Kahoon ਦੀ ਇਸ ਅਗਲੀ ਪੇਸ਼ਕਸ਼ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਸਾਉਣ ਦਾ ਮਹੀਨਾ ਮੁੱਕ ਗਿਆ ਤੇ ਭਾਦੋਂ ਚੜ੍ਹ ਆਇਆ ਹੈ, ਪਰ ਇਸ ਸਾਲ ਜਿਹੜਾ ਉੱਤਰ ਭਾਰਤ ਹੈ, ਨਾਰਥ ਇੰਡੀਆ ਜਿਹਨੂੰ ਕਹਿੰਦੇ ਆ, ਇਹਦੇ ਵਿੱਚ ਮੀਂਹ ਦੀ ਬਹੁਤ ਘਾਟ ਜਿਹੜੀ ਹੈ ਉਹ ਮਹਿਸੂਸ ਕੀਤੀ ਗਈ ਹੈ। ਹਾਲਾਤ ਇਹ ਬਣ ਗਏ ਨੇ ਕਿ ਆਉਣ ਵਾਲੇ ਟਾਈਮ ਵਿੱਚ ਸੋਕੇ ਦਾ ਜਿਹੜਾ ਖਤਰਾ ਇਸ ਖੇਤਰ ਦੇ ਵਿੱਚ ਪੰਜਾਬ, ਹਿਮਾਚਲ, ਹਰਿਆਣਾ, ਸੌਰੀ ਰਾਜਸਥਾਨ ਜਿਹੜਾ ਹੈ, ਇਸ ਹਲਕੇ ਦੇ ਵਿੱਚ ਸਾਹਮਣੇ ਦਿਖ ਰਿਹਾ ਹੈ ਕਿ ਸੋਕੇ ਦਾ ਖਤਰਾ ਵੀ ਜਿਹੜਾ ਹੈਗਾ। ਇਹਨਾਂ ਰਾਜਾਂ ਵਿੱਚ ਜਿੰਨੇ ਵੀ ਡੈਮ ਨੇ, ਜਿਨ੍ਹਾਂ ਦੇ ਵਿੱਚ ਪਾਣੀ ਦਾ ਭੰਡਾਰ ਜਿਹੜਾ ਹੈ, ਰੈਜ਼ਰਵਾਇਰ ਹੈ, ਉਹ ਸਟੋਰ ਕੀਤਾ ਜਾਂਦਾ ਹੈ ਜਿੱਥੇ ਪਾਣੀ, ਉਹਨਾਂ ਦਾ ਜਿਹੜਾ ਪੱਧਰ ਹੈ ਉਹ ਕਾਫੀ ਖਤਰਨਾਕ ਤਰੀਕੇ ਦੇ ਨਾਲ ਘਟਿਆ ਹੋਇਆ ਇਸ ਸਾਲ ਹੈ। ਸਾਰੇ ਡੈਮਾਂ ਦੀ ਗੱਲ ਆਪਾਂ ਕਰ ਰਹੇ ਹਾਂ। ਪੰਜਾਬ, ਹਿਮਾਚਲ ਤੇ ਰਾਜਸਥਾਨ ਵਿੱਚ ਕੁੱਲ ਦਸ ਵੱਡੇ ਜਿਹੜੇ ਨੇ ਉਹ ਰੈਜ਼ਰਵਾਇਰ ਨੇ, ਡੈਮ ਨੇ, ਜਿੱਥੇ ਭੰਡਾਰ ਜਿਹੜਾ ਹੈ ਪਾਣੀ ਦਾ ਇਕੱਠਾ ਕੀਤਾ ਜਾਂਦਾ ਹੈ। ਇਹਨਾਂ ਜਿਹੜੇ ਡੈਮਸ ਦੀ ਨਿਗਰਾਨੀ ਜਿਹੜੀ ਹੈ ਉਹ ਸੈਂਟਰਲ ਵਾਟਰ ਕਮਿਸ਼ਨ ਹੈ, ਸੀ ਡਬਲਿਊ ਸੀ, ਉਹ ਲਗਾਤਾਰ ਜਿਹੜਾ ਹੈ ਇਹਨਾਂ ਰੈਜ਼ਰਵਾਇਰਸ ਦੀ, ਇਹਨਾਂ ਭੰਡਾਰ ਦੀ ਜਿਹੜੀ ਨਿਗਰਾਨੀ ਕਰਦੀ ਰਹਿੰਦੀ ਹੈ ਤੇ ਸਮੇਂ ਤੇ ਸਮੇਂ ਜਿਹੜੀ ਹੈ ਇਹਦੀ ਰਿਪੋਰਟ ਜਿਹੜੀ ਹੈ ਉਹ ਪ੍ਰਕਾਸ਼ਿਤ ਕਰਦੀ ਰਹਿੰਦੀ ਹੈ। ਇਸੇ ਸ਼ੁੱਕਰਵਾਰ ਨੂੰ ਇੱਕ ਜਿਹੜੀ ਲੇਟੈਸਟ ਰਿਪੋਰਟ ਸੀ ਡਬਲਿਊ ਸੀ ਜਿਹੜੀ ਹੈ, ਸੈਂਟਰਲ ਵਾਟਰ ਕਮਿਸ਼ਨ ਜਿਹੜਾ ਹੈ, ਉਹਦੀ ਆਈ ਹੈ। ਉਹਦੇ ਮੁਤਾਬਿਕ ਜਿਹੜੇ ਇਹ ਦਸ ਰੈਜ਼ਰਵਾਇਰ ਨੇ ਨਾਰਥ ਇੰਡੀਆ ਦੇ, ਹਿਮਾਚਲ, ਪੰਜਾਬ ਤੇ ਰਾਜਸਥਾਨ ਦੇ, ਇਹਨਾਂ ਦਾ ਜਿਹੜਾ ਪਾਣੀ ਹੈ ਇਹਦੇ ਵਿੱਚ ਉਹਦੀ ਜਿਹੜੀ ਮਾਤਰਾ ਹੈ ਉਹ ਸਿਰਫ ਇਸ ਇਹਨਾਂ ਡੈਮ ਦੀ ਕਪੈਸਿਟੀ ਦੀ ਇਕਵੰਜਾ ਪਰਸੈਂਟ ਹੀ ਜਿਹੜਾ ਹੈ ਪਾਣੀ ਇਹਨਾਂ ਵਿੱਚ ਜਮ੍ਹਾਂ ਹੈ। ਜਿੰਨੀ ਕਪੈਸਿਟੀ ਸਾਰੇ ਡੈਮਸ ਦੀ ਮਿਲਾ ਕੇ ਹੈ, ਉਹਦੇ ਵਿੱਚ ਕੁੱਲ ਇਕਵੰਜਾ ਪਰਸੈਂਟ ਪਾਣੀ ਹੀ ਇਸ ਟਾਈਮ ਜਿਹੜਾ ਹੈ, ਇਸ ਸਾਲ ਦੇ ਇਸ ਟਾਈਮ ਜਿਹੜਾ ਹੈ ਇਹਨਾਂ ਭੰਡਾਰਾਂ ਦੇ ਵਿੱਚ, ਇਹਨਾਂ ਰੈਜ਼ਰਵਾਇਰ ਦੇ ਵਿੱਚ ਇਹ ਪਾਣੀ ਹੈਗਾ ਜੀ। ਜਿਹੜੀ ਆਪਾਂ ਗੱਲ ਕਰਦੇ ਹਾਂ ਇਹਨਾਂ ਰੈਜ਼ਰਵਾਇਰ ਦੀ ਕੁੱਲ ਕਪੈਸਿਟੀ ਜਿਹੜੀ ਹੈ, ਕੁੱਲ ਸਮਰੱਥਾ ਜਿਹੜੀ ਹੈ ਪਾਣੀ ਨੂੰ ਇਕੱਠਾ ਕਰਨ ਦੀ, ਉਹ ਉੱਨੀ ਹਜ਼ਾਰ ਛੇ ਸੌ ਤਰੇਹਠ ਬਿਲੀਅਨ ਕਿਊਬਿਕ ਮੀਟਰ B C M ਜਿਹੜਾ ਉਹਦੇ ਵਿੱਚ ਮਾਪੀ ਜਾਂਦੀ ਹੈ। ਉੱਨੀ ਹਜ਼ਾਰ ਛੇ ਸੌ ਤਰੇਹਠ ਬਿਲੀਅਨ ਕਿਊਬਿਕ ਮੀਟਰ ਪਾਣੀ ਜਿਹੜਾ ਹੈ ਇਹਨਾਂ ਦਸਾਂ ਡੈਮਾਂ ਦੇ ਵਿੱਚ, ਰੈਜ਼ਰਵਾਇਰ ਦੇ ਵਿੱਚ ਇਕੱਠਾ ਹੋ ਸਕਦਾ ਹੈ। ਇੰਨੀ ਇਹਨਾਂ ਦੀ ਡੈਮਸ ਦੀ ਸਮਰੱਥਾ ਹੈਗੀ ਹੈ। ਪਰ ਸੋਲਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਜਿਹੜਾ ਕੁੱਲ ਪਾਣੀ ਇਹਨਾਂ ਸਾਰੇ ਡੈਮ ਦੇ ਵਿੱਚ ਮਿਲਾ ਕੇ ਜਿੰਨਾ ਹੈਗਾ, ਜੇ ਉਹ ਮਾਪਿਆ ਗਿਆ, ਉਹਦੀ ਜਿਹੜੀ ਮਾਤਰਾ ਜਿਹੜੀ ਸਿਰਫ ਹੈ ਨੌ ਹਜ਼ਾਰ ਨੌ ਸੌ ਤਰੇਹਠ B C M ਜਿਹੜੀ ਹੈ ਉਹ ਨਿਕਲੀ, ਜਾਣੀ ਕਿ ਇਕਵੰਜਾ ਪਰਸੈਂਟ ਹੀ ਜਿਹੜੀ ਸਮਰੱਥਾ ਦਾ ਪਾਣੀ ਇਹਨਾਂ ਡੈਮ ਦੇ ਵਿੱਚ, ਇਹਨਾਂ ਰੈਜ਼ਰਵਾਇਰ ਦੇ ਵਿੱਚ ਇਸ ਸਾਲ ਜਮ੍ਹਾਂ ਹੋਇਆ ਹੋਇਆ ਹੈ। ਪਿਛਲੇ ਸਾਲ ਜੇ ਇਸੇ ਸਮੇਂ ਦੀ ਆਪਾਂ ਰਿਪੋਰਟ ਦੇਖੀਏ ਕਿ ਸੋਲਾਂ ਅਗਸਤ ਦੀ ਰਿਪੋਰਟ ਜਿਹੜੀ ਪਿਛਲੇ ਸਾਲ ਦੀ ਹੈ, ਜੇ ਉਹਦੇ ਵਿੱਚ ਦੇਖਦੇ ਹਾਂ ਤਾਂ ਉਸ ਟਾਈਮ ਜਿਹੜੀ ਸਟੋਰੇਜ ਕਪੈਸਿਟੀ ਦਾ ਅਠਾਸੀ ਪਰਸੈਂਟ ਜਿਹੜਾ ਪਾਣੀ ਹੈ ਉਹ ਇਹਨਾਂ ਭੰਡਾਰਾਂ ਦੇ ਵਿੱਚ ਸੀ। ਮਤਲਬ ਅਠਾਸੀ ਪਰਸੈਂਟ ਤੋਂ ਗਿਰ ਕੇ ਜਿਹੜਾ ਇਹ ਪਾਣੀ ਹੈ ਇਕਵੰਜਾ ਪਰਸੈਂਟ ਤੇ ਆ ਗਿਆ ਹੈ। ਇੰਨੀ ਵੱਡੀ ਜਿਹੜੀ ਗਿਰਾਵਟ ਹੈ ਇਹਦੇ ਵਿੱਚ ਦਰਜ ਕੀਤੀ ਗਈ ਹੈ। ਹੁਣ ਜੇ ਆਪਾਂ ਇਕੱਲੇ ਪਿਛਲੇ ਸਾਲ ਦੇ ਨਾਲ ਹੀ ਮੁਕਾਬਲਾ ਨਾ ਕਰੀਏ, ਇੱਕ ਦਸ ਸਾਲ ਦੀ ਜਿਹੜੀ ਐਵਰੇਜ ਹੈ ਕਿ ਪਿਛਲੇ ਦਸ ਸਾਲ ਦੇ ਵਿੱਚ ਐਵਰੇਜ ਜਿਹੜਾ ਪਾਣੀ ਹੈ ਇਹਨਾਂ ਡੈਮਾਂ ਦੇ ਵਿੱਚ ਸਟੋਰ ਜਿਹੜਾ ਹੋਇਆ ਹੋਇਆ ਸੀ, ਜੇ ਆਪਾਂ ਉਸ ਨੂੰ ਦੇਖੀਏ ਤਾਂ ਉਹ ਜਿਹੜੀ ਉਹਦੀ ਕਪੈਸਿਟੀ ਦਾ ਇਕਹੱਤਰ ਪਰਸੈਂਟ ਪਾਣੀ ਜਿਹੜਾ ਹੈ ਇਹਨਾਂ ਡੈਮ ਦੇ ਵਿੱਚ ਸਟੋਰ ਹੁੰਦਾ ਰਿਹਾ ਹੈ। ਇਹ ਪਿਛਲੇ ਦਸ ਸਾਲਾਂ ਦੀ ਔਸਤ ਹੈ ਤੇ ਉਸ ਨਾਲੋਂ ਵੀ ਕਿਤੇ ਘੱਟ ਜਿਹੜਾ ਹੈ ਉਹ ਇਸ ਸਾਲ ਇਕਵੰਜਾ ਪਰਸੈਂਟ ਹੀ ਮਹਿਜ਼ ਜਿਹੜਾ ਪਾਣੀ ਹੈ ਇਹਨਾਂ ਡੈਮ ਦੇ ਵਿੱਚ ਇਸ ਟਾਈਮ ਹੈ। ਜੇ ਆਪਾਂ ਪੌਂਗ ਡੈਮ ਦੀ ਗੱਲ ਕਰਦੇ ਹੈਗੇ ਹਾਂ ਤਾਂ ਪਿਛਲੇ ਸਾਲ ਇਹਦੇ ਵਿੱਚ ਜਿਹੜਾ ਪਾਣੀ ਹੈ ਉਹ ਤੇਰਾਂ ਸੌ ਨੜਿਨਵੇਂ ਫੁੱਟ ਤੇ ਦਰਜ ਕੀਤਾ ਗਿਆ ਸੀ। ਇਹ ਜਿਹੜਾ ਹੈ ਡੈਮ ਦੀ ਜਿਹੜੀ ਅਪਰ ਸਟੋਰੇਜ ਲਿਮਿਟ ਹੈਗੀ ਹੈ, ਪ੍ਰਸਕ੍ਰਾਈਬਡ ਲਿਮਿਟ ਹੈ ਕਿ ਇਹ ਇੰਨੀ ਕਪੈਸਿਟੀ ਹੈ, ਤੇਰਾਂ ਸੌ ਨੱਬੇ ਪੁਆਇੰਟ ਵੀਹ ਫੁੱਟ ਹੈ, ਉਸ ਤੋਂ ਵੀ ਜ਼ਿਆਦਾ ਪਾਣੀ ਜਿਹੜਾ ਹੈ ਉਸ ਡੈਮ ਦੇ ਵਿੱਚ ਪਿਛਲੇ ਸਾਲ ਜਿਹੜਾ ਸਟੋਰ ਹੋਇਆ ਹੋਇਆ ਸੀਗਾ, ਜਮ੍ਹਾਂ ਹੋਇਆ ਹੋਇਆ ਸੀਗਾ। ਤੇ ਇਸ ਸਾਲ ਜਿਹੜਾ ਹੈ ਇਹ ਘਟ ਕੇ ਜਿਹੜੀ ਇਹਦੀ ਮਾਤਰਾ ਹੈ ਉਹ ਤੇਰਾਂ ਸੌ ਬਵੰਜਾ ਪੁਆਇੰਟ ਸੋਲਾਂ ਫੁੱਟ ਤੇ ਪਹੁੰਚ ਗਿਆ ਹੈ, ਯਾਨੀ ਕਿ ਤਕਰੀਬਨ ਤਕਰੀਬਨ ਸੰਤਾਲੀ ਫੁੱਟ ਜਿਹੜਾ ਪਾਣੀ ਹੈ ਉਹ ਘਟ ਗਿਆ ਹੈ। ਉਹ ਲੈਵਲ ਜਿਹੜਾ ਪਾਣੀ ਦਾ ਸੰਤਾਲੀ ਫੁੱਟ ਪਿਛਲੇ ਸਾਲ ਨਾਲੋਂ ਘਟ ਗਿਆ ਹੈ। ਇੰਨੀ ਗਿਰਾਵਟ ਜਿਹੜੀ ਹੈ ਪੌਂਗ ਡੈਮ ਦੇ ਵਿੱਚ ਆਈ ਹੈ। ਜੇ ਆਪਾਂ ਭਾਖੜਾ ਡੈਮ ਦੀ ਗੱਲ ਕਰਦੇ ਹਾਂ ਤਾਂ ਪਿਛਲੇ ਸਾਲ ਜਿਹੜਾ ਭਾਖੜਾ ਡੈਮ 'ਚ ਪਾਣੀ ਦਾ ਪੱਧਰ ਸੀ ਉਹ ਸੋਲਾਂ ਸੌ ਸਤੱਤਰ ਪੁਆਇੰਟ ਪੰਦਰਾਂ ਫੁੱਟ ਸੀ, ਜੋ ਘਟ ਕੇ ਇਸ ਸਾਲ ਜਿਹੜਾ ਹੈ ਸੋਲਾਂ ਸੌ ਉਨੱਤੀ ਪੁਆਇੰਟ ਪੰਜਾਹ ਫੁੱਟ ਜਿਹੜਾ ਹੈ ਰਹਿ ਗਿਆ ਹੈ। ਇੱਥੇ ਵੀ ਤਕਰੀਬਨ ਜਿਹੜੀ ਹੈ ਅੜਤਾਲੀ ਫੁੱਟ ਦੀ ਜਿਹੜੀ ਗਿਰਾਵਟ ਹੈ ਉਹ ਦਰਜ ਕੀਤੀ ਗਈ ਹੈ। ਭਾਖੜਾ ਡੈਮ ਦੇ ਰੈਜ਼ਰਵਾਇਰ ਦੇ ਵਿੱਚ ਜਿਹੜਾ ਪਾਣੀ ਹੈ ਉਸ ਦੀ ਜਮ੍ਹਾਂ ਜਿਹੜੀ ਮਿਆਦ ਹੈ, ਜਿੰਨਾ ਜਮ੍ਹਾਂ ਹੋਇਆ ਹੋਇਆ ਪਾਣੀ ਹੈ ਉਹ ਪਿਛਲੇ ਸਾਲ ਨਾਲੋਂ ਅੜਤਾਲੀ ਫੁੱਟ ਜਿਹੜਾ ਉਹ ਨੀਚੇ ਹੈ। ਚਿੰਤਾ ਦਾ ਵਿਸ਼ਾ ਇਹ ਹੈ ਕਿ ਜਿਹੜਾ ਇਕੱਲਾ ਇਹ ਹੀ ਨਹੀਂ ਹੈ ਕਿ ਪਾਣੀ ਦਾ ਪੱਧਰ ਜਿਹੜਾ ਹੈ ਉਹ ਪਿਛਲੇ ਸਾਲ ਨਾਲੋਂ ਇੰਨਾ ਘੱਟ ਹੈ, ਪਿਛਲੇ ਸਾਲ ਨਾਲੋਂ ਤਾਂ ਬਹੁਤ ਘੱਟ ਹੈ ਹੀ ਹੈ, ਪਰ ਜਿਹੜਾ ਵੱਡੀ ਚਿੰਤਾ ਦਾ ਵਿਸ਼ਾ ਹੈ ਉਹ ਇਹ ਹੈ ਕਿ ਜਿਹੜਾ ਨਾਰਮਲ ਸਟੋਰੇਜ ਮੰਨੀ ਜਾਂਦੀ ਹੈ, ਨਾਰਮਲ ਸਟੋਰੇਜ ਜਿਹੜੀ ਹੈ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਹੈਗਾ, ਪਿਛਲੇ ਦਸ ਸਾਲ ਦੀ ਜਿਹੜੀ ਔਸਤ ਹੈ, ਐਵਰੇਜ ਹੈ, ਉਹਨੂੰ ਨਾਰਮਲ ਸਟੋਰੇਜ ਮੰਨਿਆ ਜਾਂਦਾ ਹੈ। ਉਸ ਜਿਹੜੀ ਦਸ ਸਾਲ ਦੀ ਔਸਤ ਹੈ ਉਸ ਤੋਂ ਵੀ ਜਿਹੜਾ ਹੈ ਪਾਣੀ ਦਾ ਪੱਧਰ ਕਾਫੀ ਜਿਹੜਾ ਘਟ ਗਿਆ ਹੈ। ਸੋ ਇਹ ਜਿਹੜਾ ਹੈ ਉਸ ਤੋਂ ਵੀ ਵੱਡੀ ਚਿੰਤਾ ਦਾ ਵਿਸ਼ਾ ਜਿਹੜਾ ਹੈ ਉਹ ਸਾਡੇ ਮਾਹਿਰਾਂ ਦੇ ਸਾਹਮਣੇ ਹੈ। ਜੇ ਹਿਮਾਚਲ ਪ੍ਰਦੇਸ਼ ਦੇ ਡੈਮਾਂ ਦੀ ਗੱਲ ਕਰਦੇ ਹਾਂ ਜੀ, ਕੋਲ ਡੈਮ ਹੈ, ਭਾਖੜਾ ਤੇ ਪੌਂਗ ਡੈਮ ਜਿਹੜਾ ਇਹਨਾਂ ਦੇ ਵਿੱਚ ਆ ਗਏ, ਉਹ ਇਹਨਾਂ ਤਿੰਨਾਂ ਡੈਮ ਦਾ ਜੇ ਪਾਣੀ ਦੇ ਆਪਾਂ ਪੱਧਰ ਦੀ ਗੱਲ ਕਰਦੇ ਹਾਂ, ਉਹ ਨਾਰਮਲ ਦੇ ਨਾਲੋਂ ਸਤਾਈ ਪਰਸੈਂਟ ਦਾ ਫਰਕ ਹੈ। ਸਤਾਈ ਪਰਸੈਂਟ ਘੱਟ ਜਿਹੜਾ ਹੈ ਉਹ ਰਿਕਾਰਡ ਹੋਇਆ ਹੈ ਪਿਛਲੇ ਦਸ ਸਾਲਾਂ ਦੀ ਐਵਰੇਜ, ਜਿਹਨੂੰ ਆਪਾਂ ਨਾਰਮਲ ਸਟੋਰੇਜ ਕਹਿ ਦਿੰਦੇ ਹਾਂ, ਉਸ ਤੋਂ ਸਤਾਈ ਪਰਸੈਂਟ ਘੱਟ ਹੈ। ਜਿਹੜਾ ਪੰਜਾਬ ਦਾ ਥੀਨ ਡੈਮ ਦੀ ਚਰਚਾ ਜੇ ਆਪਾਂ ਕਰੀਏ, ਉਹਦੇ ਵਿੱਚ ਜਿਹੜੀ ਨਾਰਮਲ ਸਟੋਰੇਜ ਹੁੰਦੀ ਹੈ, ਦਸ ਸਾਲ ਦੀ ਐਵਰੇਜ ਹੈ, ਉਸ ਤੋਂ ਤਰੇਹਠ ਪਰਸੈਂਟ ਦੀ ਡਿਵੀਏਸ਼ਨ ਹੈ, ਮਤਲਬ ਤਰੇਹਠ ਪਰਸੈਂਟ ਦਾ ਫਰਕ ਜਿਹੜਾ ਹੈ ਉਹ ਦਸ ਸਾਲ ਦੀ ਐਵਰੇਜ ਤੋਂ ਹੈ। ਤਰੇਹਠ ਪਰਸੈਂਟ ਘੱਟ ਪਾਣੀ ਜਿਹੜਾ ਹੈ ਉਹ ਪੰਜਾਬ ਦੇ ਥੀਨ ਡੈਮ ਦੇ ਵਿੱਚ ਇਸ ਸਾਲ ਸਟੋਰ ਕੀਤਾ ਗਿਆ ਹੈ। ਰਾਜਸਥਾਨ ਦੇ ਜਿਹੜੇ ਡੈਮ ਨੇ, ਉਹਨਾਂ ਦੀ ਜੇ ਆਪਾਂ ਗੱਲ ਕਰਦੇ ਹਾਂ, ਉਹ ਵੀ ਨਾਰਮਲ ਦੇ ਨਾਲੋਂ, ਦਸ ਸਾਲ ਦੀ ਐਵਰੇਜ ਦੇ ਨਾਲੋਂ ਵੀਹ ਪਰਸੈਂਟ ਦੇ ਫਰਕ ਨਾਲ, ਵੀਹ ਪਰਸੈਂਟ ਘੱਟ ਪਾਣੀ ਜਿਹੜਾ ਹੈ ਉਹਨਾਂ ਵਿੱਚ ਇਸ ਸਾਲ ਜਮ੍ਹਾਂ ਕੀਤਾ ਗਿਆ ਹੈ। ਉੱਥੇ ਵੀ ਜਿਹੜੀ ਪਾਣੀ ਦੀ ਉਹ ਗਿਰਾਵਟ ਹੈਗੀ ਹੈ ਜੀ। ਜੇਕਰ ਆਪਾਂ ਪਿਛਲੇ ਸਾਲ ਦੀ ਹੀ ਗੱਲ ਕਰਦੇ ਹਾਂ ਤਾਂ ਪੌਂਗ ਡੈਮ ਜਿਹੜਾ ਹੈ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਉਹ ਆਪਣਾ ਸੌ ਪਰਸੈਂਟ ਦੀ ਕਪੈਸਿਟੀ ਤੇ ਸੀਗਾ ਕਿ ਜਿੰਨਾ ਪਾਣੀ ਉਹਦੇ ਵਿੱਚ ਸਟੋਰ ਕੀਤਾ ਜਾ ਸਕਦਾ ਹੈ ਉਹ ਸੌ ਪਰਸੈਂਟ ਫੁੱਲ ਸੀਗਾ ਪਾਣੀ, ਉਸ ਤੋਂ ਵੀ ਥੋੜ੍ਹਾ ਜ਼ਿਆਦਾ ਸੀਗਾ ਪਾਣੀ ਜੀ। ਤੇ ਜਿਹੜਾ ਭਾਖੜਾ ਹੈ ਉਹ ਉਨਾਨਵੇਂ ਪਰਸੈਂਟ ਪਾਣੀ ਜਿਹੜਾ ਹੈ ਫੁੱਲ ਸੀ ਉਹਦਾ ਸਟੋਰੇਜ ਹੈ, ਮਤਲਬ ਆਪਣੀ ਕਪੈਸਿਟੀ ਤੋਂ ਉਨਾਨਵੇਂ ਪਰਸੈਂਟ ਪਾਣੀ ਜਿਹੜਾ ਉਹ ਸਟੋਰ ਕੀਤਾ ਹੋਇਆ ਸੀ। ਐਸੇ ਤਰ੍ਹਾਂ ਕੋਲ ਡੈਮ ਜਿਹੜਾ ਹੈ ਉਹਦੇ ਵਿੱਚ ਪਾਣੀ ਘੱਟ ਸੀ, ਉਹਦੇ ਵਿੱਚ ਅੜਤਾਲੀ ਪਰਸੈਂਟ ਦੇ ਆਸ-ਪਾਸ ਜਿਹੜਾ ਹੈ ਪਾਣੀ ਜਮ੍ਹਾਂ ਸੀ। ਥੀਨ ਡੈਮ ਜਿਹੜਾ ਹੈ ਉਹ ਵੀ ਚੁਰਾਸੀ ਪਰਸੈਂਟ ਫੁੱਲ ਸੀਗਾ, ਮਤਲਬ ਜਿੰਨੀ ਕਪੈਸਿਟੀ ਉਹਦੀ ਹੈ ਉਹਦਾ ਚੁਰਾਸੀ ਪਰਸੈਂਟ ਪਾਣੀ ਜਿਹੜਾ ਹੈ ਉਹ ਥੀਨ ਡੈਮ ਦੇ ਵਿੱਚ ਪਿਛਲੇ ਸਾਲ ਸਟੋਰ ਕੀਤਾ ਗਿਆ ਸੀਗਾ। ਜਿਹੜੇ ਰਾਜਸਥਾਨ ਦੇ ਡੈਮ ਨੇ, ਉਹ ਉਹਨਾਂ ਦੀ ਆਪਾਂ ਗੱਲ ਕਰਦੇ, ਉਹਨਾਂ ਦੀ ਜਿਹੜੀ ਕਪੈਸਿਟੀ ਜਿੰਨੀ ਹੈ, ਸਮਰੱਥਾ ਹੈ ਪਾਣੀ ਰੱਖਣ ਦੀ, ਉਹਦੇ ਤੋਂ ਇਕਤਾਲੀ ਤੋਂ ਲੈ ਕੇ ਇਕਾਨਵੇਂ ਪਰਸੈਂਟ ਵੱਖ-ਵੱਖ ਜਿਹੜੀ ਹੈ ਕਪੈਸਿਟੀ ਦੇ ਉੱਤੇ ਡੈਮਾਂ ਦੇ ਵਿੱਚ ਜਿਹੜੇ ਰੈਜ਼ਰਵਾਇਰ ਨੇ ਉਹਨਾਂ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਹੈ ਉਹ ਇੰਨਾ ਜ਼ਿਆਦਾ ਸਟੋਰ ਕੀਤਾ ਗਿਆ ਸੀਗਾ ਜੀ। ਹੁਣ ਜਿਹੜਾ ਦਸ ਸਾਲ ਦੇ ਆਪਾਂ ਸੌਰੀ ਦਸ ਡੈਮ ਨੇ ਜਿਹੜੇ ਨਾਰਥ ਇੰਡੀਆ ਦੇ ਵਿੱਚ, ਉੱਤਰੀ ਭਾਰਤ ਦੇ ਵਿੱਚ, ਜੇ ਆਪਾਂ ਉਹਨਾਂ ਦੀ ਗੱਲ ਕਰਦੇ ਹਾਂ, ਉਹਨਾਂ ਦੇ ਵਿੱਚੋਂ ਸਿਰਫ ਇੱਕ ਡੈਮ ਇਹੋ ਜਿਹਾ ਹੈ ਜਿਹੜਾ ਆਪਣੀ ਕਪੈਸਿਟੀ ਦੇ ਇਕਹੱਤਰ ਤੋਂ ਇਕਿਆਸੀ ਪਰਸੈਂਟ ਦੀ ਕਪੈਸਿਟੀ ਤੱਕ ਜਿਹੜਾ ਜਿਹਦੇ ਵਿੱਚ ਪਾਣੀ ਹੈ ਉਹ ਹੈਗਾ। ਚਾਰ ਡੈਮ ਇਹੋ ਜਿਹੇ ਨੇ ਜਿਨ੍ਹਾਂ ਦੇ ਵਿੱਚ ਇਕਵੰਜਾ ਪਰਸੈਂਟ ਤੋਂ ਲੈ ਕੇ ਅਠਾਹਠ ਪਰਸੈਂਟ ਤੱਕ ਹੀ ਪਾਣੀ ਜਿਹੜਾ ਹੈ ਉਹ ਸਟੋਰ ਹੋਇਆ ਹੋਇਆ ਹੈ, ਬਾਕੀ ਜਿਹੜਾ ਖਾਲੀ ਨੇ। ਜਿਹੜੇ ਚਾਰ ਬਚੇ, ਪੰਜ ਡੈਮ ਬਚਦੇ ਨੇ, ਉਹਨਾਂ ਦੇ ਵਿੱਚ ਜਿਹੜੀ ਕਪੈਸਿਟੀ ਹੈ, ਸਮਰੱਥਾ ਹੈ, ਉਸ ਦਾ ਚਾਲੀ ਪਰਸੈਂਟ ਜਾਂ ਉਸ ਤੋਂ ਵੀ ਘੱਟ, ਚਾਲੀ ਪਰਸੈਂਟ ਜਾਂ ਉਸ ਤੋਂ ਵੀ ਘੱਟ ਪਾਣੀ ਜਿਹੜਾ ਹੈ ਬਾਕੀ ਦੇ ਪੰਜ ਡੈਮ ਦੇ ਵਿੱਚ ਇਸ ਟਾਈਮ ਮੌਜੂਦ ਹੈ। ਇਸ ਟਾਈਮ ਜਿਹੜਾ ਪਾਣੀ ਦਾ ਪੱਧਰ ਹੈ ਉਹ ਇੰਨਾ ਘੱਟ ਹੈ। ਹੁਣ ਭਾਰਤ ਦੇ ਜੇ ਆਪਾਂ ਬਾਕੀ ਹਿੱਸਿਆਂ ਦੀ ਗੱਲ ਕਰਦੇ ਹਾਂ, ਬਾਕੀ ਹਿੱਸਿਆਂ ਦੇ ਵਿੱਚ ਜਿਹੜੀ ਸਥਿਤੀ ਹੈ ਉਹ ਸੰਤੋਸ਼ਜਨਕ ਹੈ। ਉੱਥੇ ਪਾਣੀ ਜਿਹੜਾ ਹੈ ਉਹਦੀ ਪੱਧਰ ਜਿਹੜਾ, ਉਹਦੀ ਮਾਤਰਾ ਜਿਹੜੀ ਉਹ ਠੀਕ ਹੈ।
ਜਿਹੜਾ ਨਾਰਥ ਇੰਡੀਆ ਹੈ ਸਰ, ਉੱਤਰ ਭਾਰਤ ਹੈ, ਉਹਦੇ ਵਿੱਚ ਹੀ ਜਿਹੜੀ ਹੈ ਇਹ ਵੱਡੀ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਬਾਕੀ ਜਿਹੜਾ ਹੈ ਇੰਡੀਆ ਉਹਦੇ ਵਿੱਚ ਸ਼ਾਇਦ ਜਿਹੜਾ ਮੌਨਸੂਨ ਇਸ ਵਾਰ ਉਹ ਠੀਕ ਰਿਹਾ ਹੈ। ਉਹ ਮੇਰਾ ਖਿਆਲ ਚਾਰ ਪਰਸੈਂਟ ਜਿਹੜੀ ਹੈ ਐਵਰੇਜ ਤੋਂ ਜ਼ਿਆਦਾ ਜਿਹੜੀ ਬਾਰਿਸ਼ ਹੋਈ ਹੈ। ਇਸ ਕਰਕੇ ਬਾਕੀ ਭਾਰਤ ਦੇ ਜਿਹੜੇ ਡੈਮ ਨੇ ਉਹਨਾਂ ਦੇ ਵਿੱਚ ਪਾਣੀ ਜਿਹੜਾ ਹੈ ਉਹ ਪਰਿਆਪਤ ਹੈ, ਉਹਦੀ ਮਾਤਰਾ ਸੰਤੋਸ਼ਜਨਕ ਹੈ। ਜਿਹੜਾ ਨਾਰਥ ਇੰਡੀਆ ਹੈ, ਉੱਤਰ ਭਾਰਤ ਦੇ ਵਿੱਚ ਹੀ ਜਿਹੜੀ ਹੈ ਸਥਿਤੀ ਜਿਹੜੀ ਉਹ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ ਜੀ। ਮੌਨਸੂਨ ਦਾ ਹੀ ਟਾਈਮ ਹੁੰਦਾ ਹੈ ਜਦੋਂ ਇਹਨਾਂ ਡੈਮ ਦੇ ਵਿੱਚ, ਇਹਨਾਂ ਰੈਜ਼ਰਵਾਇਰ ਦੇ ਵਿੱਚ ਪਾਣੀ ਦਾ ਜਿਹੜਾ ਹੈ ਉਹ ਸਟੋਰੇਜ ਹੁੰਦੀ ਹੈ, ਪਾਣੀ ਨੂੰ ਇਕੱਠਾ ਕੀਤਾ ਜਾਂਦਾ ਹੈ ਤੇ ਸਾਰਾ ਸਾਲ ਜਿਹੜਾ ਹੈ ਇਹਨਾਂ ਰੈਜ਼ਰਵਾਇਰ ਤੋਂ, ਇਹਨਾਂ ਡੈਮ ਤੋਂ ਜਾਂ ਤਾਂ ਬਿਜਲੀ ਬਣਾਉਣ ਦੇ ਕੰਮ ਆਉਂਦਾ ਹੈ ਜਾਂ ਫਿਰ ਇਹ ਸਿੰਚਾਈ ਦੇ ਕੰਮ ਜਿਹੜਾ ਹੈ ਇਹ ਪਾਣੀ ਤੋਂ ਇਹ ਕੰਮ ਲਏ ਜਾਂਦੇ ਨੇ ਜੀ। ਤੇ ਜੇ ਇਹਦੀ ਕਪੈਸਿਟੀ ਮਤਲਬ ਹੈਗੀ ਹੈ, ਉਹਦੇ ਮੁਤਾਬਿਕ ਪਾਣੀ ਜ਼ਿਆਦਾ ਸਟੋਰ ਹੁੰਦਾ ਹੈ, ਤਾਂ ਇਹਨਾਂ ਦੋਨਾਂ ਕੰਮਾਂ ਦੇ ਵਿੱਚ ਜਿਹੜੀ ਹੈ ਉਹ ਦਿੱਕਤ ਨਹੀਂ ਆਉਂਦੀ। ਤੇ ਪਾਣੀ ਜਿਵੇਂ ਇਸ ਸਾਲ ਘੱਟ ਹੈ, ਉਸ ਦੇ ਨਾਲ ਜਿਹੜੀ ਸਥਿਤੀ ਉਹ ਚਿੰਤਾਜਨਕ ਬਣੀ ਹੋਈ ਹੈ। All India Power Engineers Federation ਹੈ, ਉਹਦੇ ਮੁੱਖ ਬੁਲਾਰੇ ਨੇ ਵੀ ਕੇ ਗੁਪਤਾ ਜੀ। ਉਹਨਾਂ ਦੇ ਮੁਤਾਬਿਕ ਆਉਣ ਵਾਲੇ ਮਹੀਨਿਆਂ ਦੇ ਵਿੱਚ ਜਿਹੜੀ ਬਿਜਲੀ ਦੀ ਸਥਿਤੀ ਹੈ ਉਹ ਜਿਹੜੀ ਹੈ ਉਹ ਕਾਫੀ ਚਿੰਤਾਜਨਕ ਹੋਣ ਵਾਲੀ ਹੈ, ਜੇ ਪਾਣੀ ਦਾ ਪੱਧਰ ਇੰਨਾ ਹੀ ਰਹਿੰਦਾ ਹੈ। ਸਿੰਚਾਈ ਦੀ ਜਿਹੜੀ ਸਥਿਤੀ ਹੈ ਉਹ 'ਤੇ ਵੀ ਬਹੁਤ ਬੁਰਾ ਪ੍ਰਭਾਵ ਪਏਗਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਇਸ ਵਾਰ ਜਿਹੜਾ ਹੈ ਉਹ ਕੋਸ਼ਿਸ਼ ਕਰ ਰਹੀ ਹੈ ਕਿ ਨਹਿਰੀ ਪਾਣੀ ਦੇ ਨਾਲ ਸਿੰਚਾਈ ਨੂੰ ਜਿਹੜਾ ਹੈ ਉਹ ਜ਼ਿਆਦਾ ਵਰਤਿਆ ਜਾਵੇ ਤਾਂ ਕਿ ਜ਼ਮੀਨੀ ਪਰ ਜਿਹੜਾ ਪਾਣੀ ਹੈ ਉਹਨੂੰ ਬਚਾਇਆ ਜਾ ਸਕੇ। ਲੇਕਿਨ ਜੇ ਪਿੱਛੇ ਰੈਜ਼ਰਵਾਇਰ ਦੇ ਵਿੱਚ ਹੀ ਪਾਣੀ ਜਿਹੜਾ ਹੈ ਉਹ ਇੰਨਾ ਘਟੇਗਾ, ਇੰਨਾ ਜ਼ਿਆਦਾ ਘੱਟ ਰਹੇਗਾ, ਤਾਂ ਨਹਿਰੀ ਪਾਣੀ ਸਿੰਚਾਈ ਲਈ ਕਿਵੇਂ ਮਿਲੇਗਾ? ਪੰਜਾਬ ਦੇ ਵਿੱਚ, ਇਕੱਲੇ ਪੰਜਾਬ ਦੇ ਵਿੱਚ ਇਸ ਵਾਰ ਬੱਤੀ ਲੱਖ ਏਕੜ ਜਿਹੜਾ ਹੈ, ਬੱਤੀ ਲੱਖ ਹੈਕਟੇਅਰ ਦੇ ਵਿੱਚ ਝੋਨੇ ਦੀ ਫਸਲ ਜਿਹੜੀ ਹੈ ਉਹ ਬੀਜੀ ਗਈ ਹੈ ਤੇ ਪਾਣੀ ਦੀ ਜ਼ਰੂਰਤ ਤੁਸੀਂ ਆਪ ਹਿਸਾਬ ਲਾ ਲਓ ਕਿ ਕਿੰਨੀ ਜ਼ਿਆਦਾ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਰਹੇਗੀ। ਰਾਜਸਥਾਨ ਨੂੰ ਜਿਹੜਾ ਵੀ ਹੈ ਉਹ ਵੀ ਪਾਣੀ ਜਿਹੜਾ ਹੈ ਸਾਰਾ ਪੰਜਾਬ ਤੋਂ ਜਾਂਦਾ ਹੈ, ਉਹ ਵੀ ਇਹਦੇ ਉੱਪਰ ਹੀ ਡਿਪੈਂਡ ਕਰਦਾ ਹੈ ਆਪਣੀ ਜਿਹੜੀ ਸਾਰੀ ਸਿੰਚਾਈ ਹੈ ਜਾਂ ਖੇਤੀਬਾੜੀ ਹੈ ਜੀ। ਹੁਣ ਜਿਹੜਾ ਗੁਪਤਾ ਸਾਹਿਬ ਨੇ ਉਹਨਾਂ ਮੁਤਾਬਿਕ ਚਾਲੀ ਕੁ ਦਿਨ ਦਾ ਹਜੇ ਸਮਾਂ ਹੈ ਜਿਹਦੇ ਵਿੱਚ ਮੀਂਹ ਹੈ ਹੋਰ ਪੈ ਸਕਦਾ ਹੈ, ਮੌਨਸੂਨ ਦੀ ਸੰਭਾਵਨਾ ਹੈ। ਇਸ ਤੋਂ ਬਾਅਦ ਜਿਹੜਾ ਹੈ ਉਹ ਸੰਭਾਵਨਾ ਖਤਮ ਹੋ ਜਾਏਗੀ। ਉਸ ਦੇ ਵਿੱਚ ਹੀ ਇਹ ਦੇਖਣਾ ਪਏਗਾ ਕਿ ਆਉਣ ਵਾਲੇ ਚਾਲੀ ਦਿਨਾਂ ਦੇ ਵਿੱਚ ਹੋਰ ਕਿੰਨਾ ਪਾਣੀ ਜਿਹੜਾ ਹੈ ਉਹ ਇਹਨਾਂ ਡੈਮ ਦੇ ਵਿੱਚ, ਇਹਨਾਂ ਰੈਜ਼ਰਵਾਇਰ ਦੇ ਵਿੱਚ ਇਕੱਠਾ ਹੋ ਸਕਦਾ ਹੈ। ਜੇ ਪਾਣੀ ਦੀ ਸਥਿਤੀ ਉਹਦੇ ਨਾਲ ਬਿਹਤਰ ਹੁੰਦੀ ਹੈ, ਠੀਕ ਹੁੰਦੀ ਹੈ, ਤਾਂ ਸ਼ਾਇਦ ਹਾਲਾਤ ਠੀਕ ਹੋ ਜਾਣ। ਨਹੀਂ, ਜਿਹੜਾ ਚਿੰਤਾ ਦਾ ਵਿਸ਼ਾ ਹੈ ਉਹ ਬਹੁਤ ਗੰਭੀਰ ਹੈ। ਬਿਜਲੀ ਦੀ ਜਿਹੜੀ ਜਨਰੇਸ਼ਨ ਹੈ, ਪਾਵਰ ਜਨਰੇਸ਼ਨ ਤੇ ਇਰੀਗੇਸ਼ਨ ਸਿੰਚਾਈ ਹੈ, ਇਹਨਾਂ ਦੋਨਾਂ ਦੇ ਵਿੱਚ ਹੀ ਬਹੁਤ ਵੱਡੇ ਲੈਵਲ ਦੇ ਉੱਤੇ ਜਿਹੜੀ ਹੈ ਉਹ ਦਿੱਕਤ ਆ ਸਕਦੀ ਹੈ। ਜੇ ਤੁਸੀਂ ਮੀਂਹ ਦੀ ਗੱਲ ਹੀ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਸਤਾਰਾਂ ਅਗਸਤ ਤੱਕ, ਇੱਕ ਜੂਨ ਤੋਂ ਲੈ ਕੇ ਸਤਾਰਾਂ ਅਗਸਤ ਤੱਕ ਤਿੰਨ ਸੌ ਦਸ ਐਮ ਐਮ ਜਿਹੜੀ ਹੈ ਉਹ ਬਾਰਿਸ਼ ਹੁੰਦੀ ਹੈ। ਐਵਰੇਜ ਜਿਹੜੀ ਆਪਾਂ ਕਹਿੰਦੇ ਆ ਕਿ ਇੰਨਾ ਕੁ ਮੀਂਹ ਜਿਹੜਾ ਹੈ ਪੰਜਾਬ ਦੇ ਵਿੱਚ ਪੈਂਦਾ ਹੈ, ਪਰ ਇਸ ਸਾਲ ਜਿਹੜਾ ਹੈ ਉਹ ਹੁਣ ਤੱਕ ਜਿਹੜਾ ਮੀਂਹ ਪਿਆ ਹੈ ਉਹ ਕੁੱਲ ਦੋ ਸੌ ਚਾਰ ਪੁਆਇੰਟ ਛੇ ਐਮ ਐਮ ਹੀ ਪਿਆ ਹੈ, ਜਾਣੀ ਦੀ ਸੌ ਐਮ ਐਮ ਤੋਂ ਜ਼ਿਆਦਾ ਜਿਹੜਾ ਹੈ ਉਹ ਮੀਂਹ ਦੀ ਘਾਟ ਹੈ, ਕਿੱਲਤ ਹੈ। ਇਹਨੂੰ ਆਪਾਂ ਜੇ ਪਰਸੈਂਟੇਜ ਦੇਖੀਏ ਤਾਂ ਚੌਂਤੀ ਪਰਸੈਂਟ ਜਿਹੜਾ ਮੀਂਹ ਹੈ ਇਸ ਵਾਰ ਪੰਜਾਬ ਦੇ ਵਿੱਚ ਘੱਟ ਪਿਆ ਹੈ। ਸੋ ਪੰਜਾਬ ਦੇ ਵਿੱਚ ਮੀਂਹ ਘੱਟ ਹੈ, ਉੱਤਰ ਭਾਰਤ ਦੇ ਵਿੱਚ ਵੀ ਮੀਂਹ ਘੱਟ ਹੈ। ਪਾਣੀ ਦੀ ਸਮੱਸਿਆ ਇੰਨੀ ਜ਼ਿਆਦਾ ਗੰਭੀਰ ਹੈ ਆਉਣ ਵਾਲੇ ਟਾਈਮ ਦੇ ਵਿੱਚ ਕਿ ਜੇ ਹੋਰ ਮੀਂਹ ਨਹੀਂ ਪੈਂਦਾ, ਇਹਨਾਂ ਰੈਜ਼ਰਵਰ ਦੇ ਵਿੱਚ ਪਾਣੀ ਦਾ ਪੱਧਰ ਨਹੀਂ ਵੱਧਦਾ, ਤਾਂ ਪਿਛਲੇ ਦਸ ਬਾਰਾਂ ਸਾਲ ਤੋਂ ਵੀ ਵੱਧ ਜਿਹੜਾ ਹੈ ਹਾਲਾਤ ਜਿਹੜੇ ਨੇ ਉਹ ਖਰਾਬ ਹੋ ਸਕਦੇ ਨੇ, ਕਿਉਂਕਿ ਪਾਣੀ ਜਿਹੜਾ ਹੈ ਦਸ ਬਾਰਾਂ ਸਾਲ ਦੇ ਪੱਧਰ ਤੋਂ ਵੀ ਰਿਕਾਰਡ ਲੈਵਲ ਤੇ ਨੀਚੇ ਇਸ ਵਾਰ ਗਿਆ ਹੋਇਆ ਹੈ, ਘੱਟ ਹੈ। ਤੇ ਇਸ ਕਰਕੇ ਜਿਹੜਾ ਹੈ ਉਹ ਸਾਰੇ ਸਰਕਾਰੀ ਅਦਾਰਿਆਂ ਦੇ ਵਿੱਚ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਸੋਕੇ ਦੇ ਅਸਾਰ ਵੀ ਜਿਹੜੇ ਨੇ ਉਹ ਹੋ ਸਕਦੇ ਨੇ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਪਾਣੀ ਜਿਹੜਾ ਹੈ ਸਿੰਚਾਈ ਵਾਸਤੇ ਨਹੀਂ ਮਿਲਣਾ ਤੇ ਬਿਜਲੀ ਦੀ ਕਿੱਲਤ ਜਿਹੜੀ ਹੈ ਉਹ ਵੀ ਹੋ ਸਕਦੀ ਹੈ। ਧੰਨਵਾਦ।